ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿਵੇਕ ਦੇ ਇਸ ਤੀਹਵੇਂ ਐਪੀਸੋਡ ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ Bhupinder Singh BHaikhel, ਮੇਰੇ ਨਾਲ ਸ਼ਬਦ ਦਾ ਪਾਠ ਕਰ ਰਹੇ ਹਨ Pushpinder Kaur.
ਭਾਈ ਰੇ Gurmat ਸਾਚ ਰਹਾਉ।
ਇਸ ਅੰਕ ਵਿੱਚ Sri Guru Granth ਸਾਹਿਬ ਜੀ ਦੇ ਤੀਹਵੇਂ ਪੰਨੇ ਤੇ ਸੁਸ਼ੋਭਿਤ ਸ੍ਰੀ ਰਾਗ ਦੇ ਤੀਜੀ ਪਾਤਸ਼ਾਹੀ ਦੀ ਰਚੀ ਹੋਈ ਬਾਣੀ ਦੇ ਅਰਥਾਂ ਨੂੰ ਸਮਝਾਂਗੇ। ਇਹ ਆਡੀਓ ਵੀਡੀਓ ਟੀਕਾ ਮੁੱਖ ਰੂਪ ਵਿੱਚ Prof. Sahib Singh ਦੇ Sri Guru Granth Sahib Darpan ਤੇ ਆਧਾਰਿਤ ਹੈ। ਇਸ ਦਾ ਹਿੰਦੀ ਅਨੁਵਾਦ ਦਾਸ ਨੇ ਕੀਤਾ ਹੈ, ਜੋ ਆਨਲਾਈਨ Guru Granth Darpan dot net ਤੇ ਦੇਖਿਆ ਜਾ ਸਕਦਾ ਹੈ ਅਤੇ ਕਈ Gurbani ਸਰਚ ਐਪਸ ਤੇ ਵੀ ਉਪਲਬਧ ਹੈ। ਕਿੰਡਲ ਈ-ਬੁੱਕ ਜਾਂ ਐਮਾਜ਼ਨ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦੀ ਹਾਰਡ ਕਾਪੀ ਲਈ ਸਿੰਘ ਬ੍ਰਦਰਸ ਅੰਮ੍ਰਿਤਸਰ ਨਾਲ ਸੰਪਰਕ ਕੀਤਾ ਜਾਵੇ। ਹੁਣ ਆਉਂਦੇ ਹਾਂ ਵਿਸ਼ੇ ਵੱਲ। ਇਸ ਅੰਕ ਵਿੱਚ ਦਿੱਤੇ ਗਏ ਸ਼ਬਦਾਂ ਰਾਹੀਂ ਅਸੀਂ ਗੁਰੂ ਦੀ ਮੱਤ, ਸੱਚਾ ਨਾਮ, ਸੱਚੇ ਸਾਹਿਬ ਦੀ ਸੇਵਾ, ਹਉਮੈ ਦੀ ਨਿਵਰਤੀ ਅਤੇ ਸੱਚ ਸਰੂਪ ਦੀ ਪ੍ਰਾਪਤੀ ਬਾਰੇ ਉਪਦੇਸ਼ ਨੂੰ ਸਮਝਾਂਗੇ, ਜਿਸ ਵਿੱਚ ਬਾਰ-ਬਾਰ ਮਨ ਨੂੰ ਸਮਝਾਇਆ ਗਿਆ ਹੈ ਕਿ ਹੇ ਮੇਰੇ ਮਨ, ਸਦਾ ਹਰੀ ਦੀ ਸ਼ਰਨ ਵਿੱਚ ਭਗਤੀ ਵਿੱਚ ਜੁੜਿਆ ਰਹਿ, ਤਾਂ ਜੋ ਗੁਰੂ ਉਪਦੇਸ਼ ਤੇਰੇ ਅੰਦਰ ਵਸਿਆ ਰਹੇ ਅਤੇ ਤੈਨੂੰ ਹਰੀ ਕਦੇ ਭੁੱਲ ਨਾ ਜਾਵੇ। ਇਸੇ ਬੇਨਤੀ ਨਾਲ ਆਓ ਸੁਣਦੇ ਹਾਂ ਇਸ ਪੰਨੇ ਦਾ ਪਹਿਲਾ ਸ਼ਬਦ।
ਸ੍ਰੀ ਰਾਗ ਮਹਿਲਾ ਤੀਜਾ। ਸੱਚਾ ਸਾਹਿਬ ਸੇਵੀਐ ਸੱਚ ਵਡਿਆਈ ਦੇ, ਗੁਰ ਪ੍ਰਸਾਦੀ ਮਨ ਵਸੈ ਹਉਮੈ ਦੂਰ ਕਰੇ। ਇਹ ਮਨ ਧਾਵਤ ਤਾਂ ਰਹੈ ਜਾਂ ਆਪੇ ਨਦਰ ਕਰੇ। ਭਾਈ ਰੇ ਗੁਰਮੁਖ ਹਰ ਨਾਮ ਧਿਆਏ, ਨਾਮ ਨਿਧਾਨ ਸਦ ਮਨ ਵਸੈ, ਮਹਿਲੀ ਪਾਵੈ ਥਾਉ। ਰਹਾਉ। ਮਨਮੁਖ ਮਨ ਤਨ ਅੰਧ ਹੈ, ਤਿਸ ਨੋ ਠੌਰ ਨ ਠਾਉ। ਬਹੁ ਜੋਨੀ ਭੌਂਦਾ ਫਿਰੈ, ਜਿਉ ਸੁੰਨਿਆ ਕਰ ਕਾਉ। ਗੁਰਮਤਿ ਘਟ ਚਾਨਣਾ, ਸ਼ਬਦ ਮਿਲੈ ਹਰ ਨਾਉ। ਤ੍ਰੈ ਗੁਣ ਵਿਖਿਆ ਅੰਧ ਹੈ, ਮਾਇਆ ਮੋਹ ਗੁਬਾਰ। ਲੋਭੀ ਅੰਨ ਕੋ ਸੇਵਦੇ, ਪੜ ਵੇਦਾ ਕਰੇ ਪੁਕਾਰ। ਵਿਖਿਆ ਅੰਦਰ ਪਚ ਮੁਏ, ਨਾ ਉਰਵਾਰ ਨ ਪਾਰ। ਮਾਇਆ ਮੋਹ ਵਿਸਾਰਿਆ, ਜਗਤ ਪਿਤਾ ਪ੍ਰਤਿਪਾਲ। ਬਾਝੋ ਗੁਰੂ ਅਚੇਤ ਹੈ, ਸਭ ਬੱਦੀ ਜਮਕਾਲ। ਨਾਨਕ Gurmat ਉਬਰੇ, ਸੱਚਾ ਨਾਮ ਸਮਾਲ।
ਇਸ ਸ਼ਬਦ ਵਿੱਚ ਗੁਰਮੁਖ ਹੋ ਕੇ ਪਰਮਪਦ ਤੱਕ ਪਹੁੰਚਣ ਦੀ ਜਾਂਚ ਦੱਸੀ ਗਈ ਹੈ। ਦੋ ਤਰ੍ਹਾਂ ਦੇ ਮਨਮੁਖਾਂ ਬਾਰੇ ਜ਼ਿਕਰ ਹੈ ਇੱਥੇ। ਪਹਿਲਾ ਉਹ ਜੋ ਮਾਇਆ ਮੋਹ ਵਿੱਚ ਗਲਤਾਨ ਹੈ ਤੇ ਮਨਮੁਖੀ ਜੀਵਨ ਬਸਰ ਕਰ ਰਿਹਾ ਹੈ। ਦੂਜਾ ਉਹ ਪੰਡਤ ਗਿਆਨੀ ਵੀ ਮਨਮੁਖ ਹੀ ਹੈ ਜੋ ਬੰਦਗੀ ਤੋਂ ਸਖਣਾ ਹੈ, ਲੋਭ ਨਾਲ ਗ੍ਰਸਿਆ ਹੋਇਆ ਹੈ। ਹੁਣ ਜਾਣਦੇ ਹਾਂ ਇਸ ਸ਼ਬਦ ਦੇ ਅਰਥ।
ਸ੍ਰੀ ਰਾਗ ਮਹਿਲਾ ਤੀਜਾ। ਸੱਚਾ ਸਾਹਿਬ ਸੇਵੀਐ ਸੱਚ ਵਡਿਆਈ ਦੇ, ਗੁਰ ਪ੍ਰਸਾਦੀ ਮਨ ਵਸੈ ਹਉਮੈ ਦੂਰ ਕਰੇ। ਇਹ ਮਨ ਧਾਵਤ ਤਾਂ ਰਹੈ ਜਾਂ ਆਪੇ ਨਦਰ ਕਰੇ।
ਸੱਚਾ ਸਦਾ ਥਿਰ ਰਹਿਣ ਵਾਲਾ ਪ੍ਰਭੂ, ਸੇਵੀਏ ਸਿਮਰਨਾ ਚਾਹੀਦਾ ਹੈ। ਸੱਚ ਸਦਾ ਥਿਰ ਪ੍ਰਭੂ, ਦੇ ਦਿੰਦਾ ਹੈ, ਮਨ ਮਨ ਵਿੱਚ, ਕਰੇ ਕਰਦਾ ਹੈ, ਧਾਵਤ ਭਟਕਦਾ, ਧਾਵਤ ਮਤਲਬ ਦੌੜਨਾ ਹੁੰਦਾ ਹੈ, ਮਾਇਆ ਦੇ ਪਿੱਛੇ ਦੌੜਦਾ, ਤਾਂ ਤਦੋਂ ਹੀ ਰਹਿ ਟਿਕਦਾ ਹੈ। ਹੇ ਭਾਈ, ਸਦਾ ਥਿਰ ਰਹਿਣ ਵਾਲੇ ਮਾਲਕ ਪ੍ਰਭੂ ਨੂੰ ਸਿਮਰਨਾ ਚਾਹੀਦਾ ਹੈ। ਜਿਹੜਾ ਸਿਮਰਦਾ ਹੈ ਉਸ ਨੂੰ ਹੀ ਸਦਾ ਥਿਰ ਪ੍ਰਭੂ ਇੱਜ਼ਤ ਦਿੰਦਾ ਹੈ। ਗੁਰੂ ਦੀ ਮਿਹਰ ਨਾਲ ਜਿਸ ਦੇ ਮਨ ਵਿੱਚ ਪ੍ਰਭੂ ਆ ਵਸਦਾ ਹੈ, ਉਹ ਆਪਣੇ ਅੰਦਰੋਂ ਹਉਮੈ ਦੂਰ ਕਰ ਲੈਂਦਾ ਹੈ। ਪਰ ਕਿਸੇ ਦੇ ਵੱਸ ਦੀ ਗੱਲ ਨਹੀਂ, ਮਾਇਆ ਬੜੀ ਮੋਹਣੀ ਹੈ। ਜਦੋਂ ਪ੍ਰਭੂ ਆਪ ਹੀ ਮਿਹਰ ਦੀ ਨਿਗਾਹ ਕਰਦਾ ਹੈ, ਤਦੋਂ ਹੀ ਇਹ ਮਨ ਮਾਇਆ ਦੇ ਪਿੱਛੇ ਦੌੜਨੋਂ ਹਟਦਾ ਹੈ।
ਭਾਈ ਰੇ ਗੁਰਮੁਖ ਹਰ ਨਾਮ ਧਿਆਏ, ਨਾਮ ਨਿਧਾਨ ਸਦ ਮਨ ਵਸੈ, ਮਹਿਲੀ ਪਾਵੈ ਥਾਉ। ਰਹਾਉ।
ਸਦ ਯਾਨੀ ਸਦਾ, ਮਹਿਲੀ ਪ੍ਰਭੂ ਦੇ ਮਹਿਲ ਵਿੱਚ। ਇਹ ਸ਼ਬਦ ਦੀ ਇਹ ਰਹਾਉ ਦੀ ਪੰਕਤੀ ਹੈ, ਯਾਨੀ ਸ਼ਬਦ ਦਾ ਕੇਂਦਰੀ ਭਾਵ ਹੈ ਇਸ ਵਿੱਚ, ਜਿਸ ਦਾ ਅਰਥ ਹੋਇਆ, ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰ। ਜਿਸ ਮਨੁੱਖ ਦੇ ਮਨ ਵਿੱਚ ਨਾਮ ਖਜ਼ਾਨਾ ਸਦਾ ਵਸਦਾ ਹੈ, ਉਹ ਪਰਮਾਤਮਾ ਦੇ ਚਰਨਾਂ ਵਿੱਚ ਟਿਕਾਣਾ ਲੱਭ ਲੈਂਦਾ ਹੈ।
ਮਨਮੁਖ ਮਨ ਤਨ ਅੰਧ ਹੈ, ਤਿਸ ਨੋ ਠੌਰ ਨ ਠਾਉ। ਬਹੁ ਜੋਨੀ ਭੌਂਦਾ ਫਿਰੈ, ਜਿਉ ਸੁੰਨਿਆ ਘਰ ਕਾਉ। ਗੁਰਮਤਿ ਘਟ ਚਾਨਣਾ, ਸ਼ਬਦ ਮਿਲੈ ਹਰ ਨਾਉ।
ਅੰਧ ਯਾਨੀ ਅੰਨਾ, ਨੌ ਨੂੰ, ਘਰ ਰਰੇ ਉੱਪਰ ਸਿਆਰੀ ਘਰ ਵਿੱਚ, ਘਟ ਟੈਂਕੇ ਉੱਪਰ ਸਿਆਰੀ ਹਿਰਦੇ ਵਿੱਚ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦਾ ਮਨ ਮਾਇਆ ਦੇ ਮੋਹ ਵਿੱਚ ਅੰਨਾ ਹੋ ਜਾਂਦਾ ਹੈ। ਸਰੀਰ ਵੀ, ਭਾਵ ਉਸ ਦੀਆਂ ਹਰੇਕ ਗਿਆਨ ਇੰਦਰੀਆਂ ਵੀ ਅੰਨੀਆਂ ਹੋ ਜਾਂਦੀਆਂ ਹਨ। ਉਸ ਨੂੰ ਆਤਮਕ ਸ਼ਾਂਤੀ ਵਾਸਤੇ ਕੋਈ ਥਾਂ ਟਿਕਾਣਾ ਨਹੀਂ ਸੂਝਦਾ। ਮਾਇਆ ਦੇ ਮੋਹ ਵਿੱਚ ਫਸ ਕੇ ਉਹ ਅਨੇਕਾਂ ਜੂਨੀਆਂ ਵਿੱਚ ਭਟਕਦਾ ਫਿਰਦਾ ਹੈ। ਕਿਤੋਂ ਵੀ ਉਸ ਨੂੰ ਆਤਮਕ ਸ਼ਾਂਤੀ ਨਹੀਂ ਮਿਲਦੀ। ਬਿਲਕੁਲ ਉਸੇ ਤਰ੍ਹਾਂ ਜਿਵੇਂ ਕਿਸੇ ਸੁੰਨੇ ਘਰ ਵਿੱਚ ਕਾਂ ਜਾਂਦਾ ਹੈ ਤਾਂ ਉੱਥੋਂ ਉਸ ਨੂੰ ਕੁਝ ਵੀ ਨਹੀਂ ਮਿਲਦਾ। ਗੁਰੂ ਦੀ ਮੱਤ ਤੇ ਤੁਰਿਆਂ ਹੀ ਹਿਰਦੇ ਵਿੱਚ ਚਾਨਣ ਹੋ ਜਾਂਦਾ ਹੈ, ਭਾਵ ਸਹੀ ਜੀਵਨ ਦੀ ਸੂਝ ਆ ਜਾਂਦੀ ਹੈ। ਗੁਰੂ ਦੇ ਸ਼ਬਦ ਵਿੱਚ ਜੁੜਿਆਂ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਜਾਂਦਾ ਹੈ।
ਤ੍ਰੈ ਗੁਣ ਵਿਖਿਆ ਅੰਧ ਹੈ, ਮਾਇਆ ਮੋਹ ਗੁਬਾਰ। ਲੋਭੀ ਅੰਨ ਕੋ ਸੇਵਦੇ, ਪੜ ਵੇਦਾ ਕਰੇ ਪੁਕਾਰ। ਵਿਖਿਆ ਅੰਦਰ ਪਚ ਮੁਏ, ਨਾ ਉਰਵਾਰ ਨ ਪਾਰ।
ਤ੍ਰੈਗੁਣ ਵਿਖਿਆ, ਰਜੋ ਸਤੋ ਤਮੋ, ਇਹ ਤਿੰਨ ਗੁਣਾਂ ਵਾਲੀ ਮਾਇਆ।
ਗੁਬਾਰ ਗੁਬਾਰ ਹਨੇਰਾ, ਅਨ ਕੋ ਅਨਯ ਕੋ ਕਿਸੇ ਹੋਰ ਨੂੰ, ਪੜ ਪੜ ਕੇ, ਪਚ ਮੂਏ ਖੁਆਰ ਹੋ ਕੇ ਆਤਮਕ ਮੌਤੇ ਮਰਦੇ ਹਨ। ਤ੍ਰਿਗੁਣੀ ਮਾਇਆ ਦੇ ਪ੍ਰਭਾਵ ਹੇਠ ਜਗਤ ਅੰਨਾ ਹੋ ਰਿਹਾ ਹੈ। ਮਾਇਆ ਦੇ ਮੋਹ ਦਾ ਹਨੇਰਾ ਚੁਫੇਰੇ ਪਸਰਿਆ ਹੋਇਆ ਹੈ। ਲੋਭ ਵਿੱਚ ਗ੍ਰਸੇ ਹੋਏ ਜੀਵ ਉਂਝ ਤਾਂ ਵੇਦਾਂ ਨੂੰ ਪੜ੍ਹ ਕੇ, ਸ਼ਾਸਤਰਾਂ ਨੂੰ ਪੜ੍ਹ ਕੇ ਉਹਨਾਂ ਦਾ ਉਪਦੇਸ਼ ਦਾ ਢੰਡੋਰਾ ਦਿੰਦੇ ਫਿਰਦੇ ਹਨ, ਪਰ ਅੰਦਰੋਂ ਪ੍ਰਭੂ ਨੂੰ ਵਿਸਾਰ ਕੇ ਹੋਰ ਦੀ ਅਰਥਾਤ ਮਾਇਆ ਦੀ ਸੇਵਾ ਕਰਦੇ ਹਨ। ਮਾਇਆ ਦੇ ਮੋਹ ਵਿੱਚ ਖੁਆਰ ਹੋ ਹੋ ਕੇ ਆਤਮਕ ਮੌਤੇ ਮਰ ਜਾਂਦੇ ਹਨ। ਅਰਥਾਤ ਮਾਇਆ ਦੇ ਮੋਹ ਦੇ ਘੁੱਪ ਹਨੇਰੇ ਵਿੱਚੋਂ ਉਹਨਾਂ ਨੂੰ ਨਾ ਉਰਲਾ ਬੰਨਾ ਦਿਸਦਾ ਹੈ ਤੇ ਨਾ ਹੀ ਪਰਲਾ ਬੰਨਾ।
ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਤਿਪਾਲ, ਬਾਝੋ ਗੁਰੂ ਅਚੇਤ ਹੈ ਸਭ ਬੱਦੀ ਜਮਕਾਲ। ਨਾਨਕ Gurmat ਉਬਰੇ ਸੱਚਾ ਨਾਮ ਸਮਾਲ।
ਮੋਹ ਮੋਹ ਵਿੱਚ, ਅਚੇਤ ਗਾਫਲ ਜੇ ਬੇਸੁੱਧ ਹੋ ਜਾਣਾ, ਸਭ ਸਾਰੀ ਲੁਕਾਈ, ਜਮਕਾਲ ਜਮਕਾਲ ਨੇ, ਉਬਰੇ ਬਚਦੇ ਹਨ, ਤਰ ਜਾਂਦੇ ਹਨ, ਸਮਾਲ ਸੰਭਾਲ ਕੇ ਚੇਤੇ ਕਰਕੇ। ਮਾਇਆ ਦੇ ਮੋਹ ਵਿੱਚ ਫਸ ਕੇ ਜੀਵਾਂ ਨੇ ਜਗਤ ਦੇ ਪਿਤਾ ਪਾਲਣਹਾਰ ਪ੍ਰਭੂ ਨੂੰ ਭੁਲਾ ਦਿੱਤਾ ਹੈ ਅਤੇ ਗੁਰੂ ਦੀ ਸ਼ਰਨ ਤੋਂ ਬਿਨਾਂ ਜੀਵ ਗਾਫਿਲ ਹੋ ਰਿਹਾ ਹੈ। ਪਰਮਾਤਮਾ ਤੋਂ ਵਿਛੜੀ ਹੋਈ ਸਾਰੀ ਲੁਕਾਈ ਨੂੰ ਆਤਮਕ ਮੌਤ ਨੇ ਆਪਣੇ ਬੰਧਨਾਂ ਵਿੱਚ ਜਕੜਿਆ ਹੋਇਆ ਹੈ। ਹੇ ਨਾਨਕ, ਗੁਰੂ ਦੀ ਸਿੱਖਿਆ ਦੀ ਬਰਕਤ ਨਾਲ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਾ ਕੇ ਹੀ ਜੀਵ ਆਤਮਕ ਮੌਤ ਦੇ ਬੰਧਨਾਂ ਤੋਂ ਬਚ ਸਕਦਾ ਹੈ। ਹੁਣ ਅਗਲਾ ਸ਼ਬਦ। ਅਗਲੇ ਸ਼ਬਦ ਵਿੱਚ ਸੱਚ ਸਰੂਪ ਦੀ ਪ੍ਰਾਪਤੀ ਦਾ ਜ਼ਿਕਰ ਹੈ, ਜਿਸ ਨੂੰ ਚੌਥਾ ਪਦ ਕਿਹਾ ਗਿਆ ਹੈ। ਇਹ ਕੀ ਹੈ ਅਤੇ ਕਿਵੇਂ ਪ੍ਰਾਪਤ ਹੁੰਦਾ ਹੈ, ਆਓ ਸੁਣਦੇ ਹਾਂ ਇਸ ਸ਼ਬਦ ਵਿੱਚ।
ਸ੍ਰੀ ਰਾਗ ਮਹਿਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ। ਕਰ ਕਿਰਪਾ ਮੇਲਾਇਨ ਹਰ ਨਾਮ ਵਸਿਆ ਮਨ ਆਏ। ਪੋਤੈ ਜਿਨ ਕੈ ਪੁੰਨ ਹੈ ਤਿਨ ਸਤ ਸੰਗਤ ਮੇਲਾਏ। ਭਾਈ ਰੇ Gurmat ਸਾਚ ਰਹਾਓ, ਸਾਚੋ ਸਾਚ ਕਮਾਵਣਾ ਸਾਚੇ ਸ਼ਬਦ ਮਿਲਾਓ। ਰਹਾਓ। ਜਿਨੀ ਨਾਮ ਪਛਾਣਿਆ ਤਿਨ ਵਿਟੋ ਬਲ ਜਾਓ। ਆਪ ਛੋੜ ਚਰਣੀ ਲਗਾ ਚੱਲਾ ਤਿਨ ਕੇ ਪਾਏ। ਲਾਹਾ ਹਰ ਹਰ ਨਾਮ ਮਿਲੈ ਸਹਜੇ ਨਾਮ ਸਮਾਏ। ਬਿਨ ਗੁਰ ਮਹਿਲ ਨ ਪਾਈਐ ਨਾਮ ਨ ਪ੍ਰਾਪਤ ਹੋਏ। ਐਸਾ ਸਤਿਗੁਰ ਲੋੜ ਲਹੋ ਜਿਦੂ ਪਾਈਐ ਸੱਚ ਸੋਏ। ਅਸੁਰ ਸੰਘਾਰੈ ਸੁਖ ਵਸੈ ਜੋ ਤਿਸ ਭਾਵੈ ਸੋ ਹੋਏ। ਜਿਹਾ ਸਤਿਗੁਰ ਕਰ ਜਾਣਿਆ ਤੇਹੋ ਜਿਹਾ ਸੁਖ ਹੋਏ। ਇਹ ਸਹਸਾ ਮੂਲੇ ਨਾਹੀ ਭਾਉ ਲਾਏ ਜਨ ਕੋਏ। ਨਾਨਕ ਏਕ ਜੋਤ ਦੋਇ ਮੂਰਤੀ ਸ਼ਬਦ ਮਿਲਾਵਾ ਹੋਏ।
ਇਸ ਸ਼ਬਦ ਵਿੱਚ ਦੱਸਿਆ ਗਿਆ ਹੈ ਕਿ ਤਮੋ ਰਜੋ ਸਤੋ ਇਹਨਾਂ ਤ੍ਰੈ ਗੁਣਾਂ ਵਾਲੀ ਅਵਸਥਾ ਵਿੱਚ ਮਾਇਆ ਮੋਹ ਵਾਪਰਦਾ ਰਹਿੰਦਾ ਹੈ।
ਗੁਰਮੁਖ ਇਸ ਤ੍ਰੈ ਗੁਣੀ ਮਾਇਆ ਤੋਂ ਉੱਪਰ ਉੱਠ ਕੇ ਚੌਥੇ ਪਦ ਨੂੰ ਪ੍ਰਾਪਤ ਕਰਦੇ ਹਨ। ਇਸੇ ਨੂੰ ਤੁਰੀਆ ਅਵਸਥਾ ਵੀ ਕਹਿੰਦੇ ਹਨ। ਤੁਰੀਆ ਦਾ ਅਰਥ ਹੈ ਚੌਥਾ। ਇਹੀ ਹੈ ਹਰੀ ਮਿਲਾਪ ਦੀ ਅਵਸਥਾ। ਇਹ ਚੌਥਾ ਪਦ ਮਿਲਦਾ ਹੈ ਨਾਮ ਨਾਲ ਅਤੇ ਨਾਮ ਗੁਰੂ ਤੋਂ ਪ੍ਰਾਪਤ ਹੁੰਦਾ ਹੈ। ਹੁਣ ਸਮਝਦੇ ਹਾਂ ਇਸ ਸ਼ਬਦ ਦੇ ਅਰਥ।
ਸ੍ਰੀ ਰਾਗ ਮਹਿਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ। ਕਰ ਕਿਰਪਾ ਮੇਲਾਇਨ, ਹਰ ਨਾਮ ਵਸਿਆ ਮਨ ਆਏ। ਪੋਤੈ ਜਿਨ ਕੈ ਪੁੰਨ ਹੈ, ਤਿਨ ਸਤ ਸੰਗਤ ਮੇਲਾਏ।
ਗੁਰਮੁਖ ਯਾਨੀ ਗੁਰਮੁਖ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ। ਚੌਥਾ ਪਦ, ਚੌਥਾ ਦਰਜਾ, ਉਹ ਆਤਮਿਕ ਅਵਸਥਾ ਜਿੱਥੇ ਮਾਇਆ ਦੇ ਤਿੰਨ ਗੁਣ ਆਪਣਾ ਜ਼ੋਰ ਨਹੀਂ ਪਾ ਸਕਦੇ। ਮੈਲਾਇਨ ਉਸ ਪ੍ਰਭੂ ਨੇ ਮਿਲਾਏ ਹਨ। ਮਨ ਮਨ ਵਿੱਚ, ਪੋਤੇ ਪੋਤੇ ਵਿੱਚ ਯਾਨੀ ਖਜ਼ਾਨੇ ਵਿੱਚ, ਪੁੰਨ ਨੇਕੀ। ਜਗਤ ਵਿੱਚ ਤ੍ਰਿਗੁਣੀ ਮਾਇਆ ਦਾ ਮੋਹ ਪਸਰ ਰਿਹਾ ਹੈ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਰਹਿੰਦਾ ਹੈ, ਉਹ ਉਸ ਆਤਮਿਕ ਦਰਜੇ ਨੂੰ ਹਾਸਲ ਕਰ ਲੈਂਦਾ ਹੈ ਜਿੱਥੇ ਮਾਇਆ ਦੇ ਤਿੰਨ ਗੁਣਾਂ ਦਾ ਜ਼ੋਰ ਨਹੀਂ ਚੱਲ ਸਕਦਾ। ਪਰਮਾਤਮਾ ਨੇ ਮਿਹਰ ਕਰਕੇ ਜਿਨ੍ਹਾਂ ਮਨੁੱਖਾਂ ਨੂੰ ਆਪਣੇ ਚਰਨਾਂ ਵਿੱਚ ਮਿਲਾਇਆ ਹੈ, ਉਹਨਾਂ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ। ਜਿਨ੍ਹਾਂ ਦੇ ਭਾਗਾਂ ਵਿੱਚ ਨੇਕੀ ਹੈ, ਪਰਮਾਤਮਾ ਉਹਨਾਂ ਨੂੰ ਸਾਧ ਸੰਗਤ ਵਿੱਚ ਮਿਲਾਉਂਦਾ ਹੈ।
ਭਾਈ ਰੇ Gurmat ਸਾਚ ਰਹਾਉ, ਸਾਚੋ ਸਾਚ ਕਮਾਵਣਾ, ਸਾਚੇ ਸ਼ਬਦ ਮਿਲਾਓ। ਰਹਾਉ।
ਸਾਚ ਯਾਨੀ ਸਦਾ ਥਿਰ ਪ੍ਰਭੂ ਵਿੱਚ, ਰਹਾਉ ਯਾਨੀ ਟਿਕਿਆ ਰਹਿ। ਸਾਚੋ ਸਾਚ, ਸਾਚ ਹੀ ਸਾਚ ਯਾਨੀ ਸਦਾ ਥਿਰ ਪ੍ਰਭੂ ਦਾ ਸਿਮਰਨ ਹੀ। ਸਾਚੇ ਸ਼ਬਦ ਉਸ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਿੱਚ ਮਿਲਾਓ, ਮਿਲੇ ਰਹੋ। ਸ਼ਬਦ ਦੀ ਰਹਾਉ ਦੀ ਇਸ ਪੰਕਤੀ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੈ, ਹੇ ਭਾਈ, ਗੁਰੂ ਦੀ ਮੱਤ ਲੈ ਕੇ ਸਦਾ ਸਥਿਰ ਪ੍ਰਭੂ ਵਿੱਚ ਟਿਕਿਆ ਰਹਿ। ਸਦਾ ਸਥਿਰ ਪ੍ਰਭੂ ਦੇ ਸਿਮਰਨ ਦੀ ਹੀ ਕਮਾਈ ਕਰ। ਸਦਾ ਸਥਿਰ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਹੀ ਜੁੜਿਆ ਰਹਿ।
ਜਿਨੀ ਨਾਮ ਪਛਾਣਿਆ ਤਿਨ ਵਿਟੋ ਬਲ ਜਾਓ, ਆਪ ਛੋੜ ਚਰਣੀ ਲਗਾ ਚੱਲਾ ਤਿਨ ਕੇ ਭਾਏ। ਲਾਹਾ ਹਰ ਹਰ ਨਾਮ ਮਿਲੈ, ਸਹਜੇ ਨਾਮ ਸਮਾਏ।
ਨਾਮ ਪਛਾਣਿਆ, ਪ੍ਰਭੂ ਦੇ ਨਾਮ ਦੀ ਕਦਰ ਪਛਾਣੀ ਹੈ। ਵਿਟੋ ਵਿੱਚੋਂ, ਤੋਂ, ਉਸ ਤੋਂ, ਜਾਓ ਜਾਓ ਮੈਂ ਜਾਂਦਾ ਹਾਂ, ਆਪ ਸਵੈ ਭਾਵ ਆਪਾ ਭਾਵ, ਲਗਾ ਲਗਾ ਮੈਂ ਲੱਗਦਾ ਹਾਂ, ਭਾਏ ਪ੍ਰੇਮ ਵਿੱਚ, ਰਜ਼ਾ ਵਿੱਚ, ਲਾਹਾ ਲਾਭ, ਸਹਿਜੇ ਸਹਿਜ ਆਤਮਕ ਅਡੋਲਤਾ ਦੇ ਰਾਹੀਂ, ਸਮਾਏ ਸਮਾ ਜਾਂਦਾ ਹੈ, ਲੀਨ ਹੋ ਜਾਂਦਾ ਹੈ। ਮੈਂ ਉਹਨਾਂ ਗੁਰਮੁਖਾਂ ਤੋਂ ਸਦਕੇ ਜਾਂਦਾ ਹਾਂ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਕਦਰ ਸਮਝੀ ਹੈ।
ਆਪਾ ਭਾਉ ਯਾਨੀ ਸਵੈ ਭਾਉ ਤਿਆਗ ਕੇ ਮੈਂ ਉਹਨਾਂ ਦੇ ਚਰਨੀ ਲੱਗਦਾ ਹਾਂ, ਮੈਂ ਉਹਨਾਂ ਦੇ ਪਿਆਰ ਅਨੁਸਾਰ ਹੋ ਕੇ ਤੁਰਦਾ ਹਾਂ। ਜਿਹੜਾ ਮਨੁੱਖ ਨਾਮ ਜਪਣ ਵਾਲਿਆਂ ਦੀ ਸ਼ਰਨ ਪੈਂਦਾ ਹੈ, ਉਹ ਆਤਮਿਕ ਅਡੋਲਤਾ ਦੇ ਰਾਹੀਂ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦਾ ਹੈ। ਉਸ ਨੂੰ ਪ੍ਰਭੂ ਦਾ ਨਾਮ ਰੂਪ ਲਾਭ ਹਾਸਲ ਹੋ ਜਾਂਦਾ ਹੈ।
ਬਿਨ ਗੁਰ ਮਹਿਲ ਨ ਪਾਈਐ, ਨਾਮ ਨ ਪ੍ਰਾਪਤ ਹੋਏ। ਐਸਾ ਸਤਿਗੁਰ ਲੋੜ ਲਹੋ, ਜਿਦੁ ਪਾਈਐ ਸੱਚ ਸੋਏ। ਅਸੁਰ ਸੰਘਾਰੈ ਸੁਖ ਵਸੈ, ਜੋ ਤਿਸ ਭਾਵੈ ਸੋ ਹੋਏ।
ਮਹਿਲ ਯਾਨੀ ਪਰਮਾਤਮਾ ਦਾ ਦਰ, ਲੋੜ ਲੋੜ ਲਹੋ ਲੱਭ ਲਵੋ, ਜਿੱਦੂ ਜਿਸ ਤੋਂ, ਸੱਚ ਸੋਏ ਉਹ ਸਦਾ ਸਥਿਰ ਪ੍ਰਭੂ। ਅਸੁਰ ਕਾਮਾਦਿਕ ਦੈਂਤਾਂ ਨੂੰ ਸੰਘਾਰੇ ਮਾਰ ਦਿੰਦਾ ਹੈ, ਮਾਰ ਲੈਂਦਾ ਹੈ। ਗੁਰੂ ਦੀ ਸ਼ਰਨ ਤੋਂ ਬਿਨਾਂ ਪਰਮਾਤਮਾ ਦਾ ਦਰ ਨਹੀਂ ਲੱਭਦਾ, ਪ੍ਰਭੂ ਦਾ ਨਾਮ ਨਹੀਂ ਮਿਲਦਾ। ਹੇ ਭਾਈ, ਤੂੰ ਵੀ ਅਜਿਹਾ ਗੁਰੂ ਲੱਭ ਲੈ ਜਿਸ ਪਾਸੋਂ ਉਹ ਸਦਾ ਸਥਿਰ ਰਹਿਣ ਵਾਲਾ ਪਰਮਾਤਮਾ ਮਿਲ ਜਾਏ। ਜਿਹੜਾ ਮਨੁੱਖ ਗੁਰੂ ਦੇ ਰਾਹੀਂ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ, ਉਹ ਕਾਮਾਦਿਕ ਦੈਂਤਾਂ ਨੂੰ ਮਾਰ ਲੈਂਦਾ ਹੈ। ਉਹ ਆਤਮਿਕ ਆਨੰਦ ਵਿੱਚ ਟਿਕਿਆ ਰਹਿੰਦਾ ਹੈ। ਉਸ ਨੂੰ ਨਿਸ਼ਚਾ ਹੋ ਜਾਂਦਾ ਹੈ ਕਿ ਜੋ ਕੁਝ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ।
ਜਿਹਾ ਸਤਿਗੁਰ ਕਰ ਜਾਣਿਆ, ਤੇਹੋ ਜਿਹਾ ਸੁਖ ਹੋਏ। ਇਹ ਸਹਸਾ ਮੂਲੇ ਨਾਹੀ, ਭਾਉ ਲਾਏ ਜਨ ਕੋਏ। ਨਾਨਕ ਏਕ ਜੋਤ ਦੋਇ ਮੂਰਤੀ, ਸ਼ਬਦ ਮਿਲਾਵਾ ਹੋਏ।
ਸਹਸਾ ਯਾਨੀ ਕੋਈ ਸੰਸ਼ੇ ਨਹੀਂ ਰਹਿ ਗਿਆ, ਸ਼ੱਕ ਨਹੀਂ ਰਿਹਾ। ਮੂਲ ਹੈ ਬਿਲਕੁਲ ਨਹੀਂ, ਮੂਲ ਵੀ ਨਹੀਂ। ਭਾਉ ਪਿਆਰ, ਜਨ ਕੋਏ ਕੋਈ ਵੀ ਮਨੁੱਖ, ਸ਼ਬਦ ਸ਼ਬਦ ਦੇ ਰਾਹੀਂ ਕੋਈ ਵੀ ਮਨੁੱਖ ਗੁਰੂ ਚਰਨਾਂ ਵਿੱਚ ਸ਼ਰਧਾ ਬਣਾ ਕੇ ਵੇਖ ਲੈ। ਸਤਿਗੁਰੂ ਨੂੰ ਜਿਹੋ ਜਿਹਾ ਕਿਸੇ ਨੇ ਸਮਝਿਆ ਹੈ, ਉਸ ਨੂੰ ਉਹੋ ਜਿਹਾ ਆਤਮਿਕ ਆਨੰਦ ਪ੍ਰਾਪਤ ਹੋਇਆ ਹੈ। ਇਸ ਵਿੱਚ ਰੱਤਾ ਭਰ ਵੀ ਸ਼ੱਕ ਨਹੀਂ ਹੈ, ਕਿਉਂਕਿ ਹੇ ਨਾਨਕ, ਜਿਸ ਸਿੱਖ ਦਾ ਗੁਰੂ ਨਾਲ ਗੁਰੂ ਦੇ ਸ਼ਬਦ ਰਾਹੀਂ ਮਿਲਾਪ ਹੋ ਜਾਂਦਾ ਹੈ, ਉਸ ਸਿੱਖ ਅਤੇ ਗੁਰੂ ਦੀ ਜੋਤ ਇੱਕ ਹੋ ਜਾਂਦੀ ਹੈ। ਸਰੀਰ ਭਾਵੇਂ ਦੋ ਹੁੰਦੇ ਹਨ। ਹੁਣ ਸੁਣੋ ਕੀਰਤਨ ਇਸੇ ਪੰਨੇ ਵਿੱਚ ਦਰਜ ਇਸ ਸ਼ਬਦ ਦਾ, Pushpinder Kaur ਦੀ ਹੀ ਆਵਾਜ਼ ਵਿੱਚ।
ਪਾਈ ਰੇ Gurmat ਸਾਚ ਰਹਾਉ। ਪਾਈ ਰੇ Gurmat ਸਾਚ ਰਹਾਉ। ਸਾਚੋ ਸਾਚ ਕਮਾਵਣਾ, ਸਾਚੇ ਸ਼ਬਦ ਮਿਲਾਓ। Gurmat ਸਾਚ ਰਹਾਉ। ਪਾਈ ਰੇ Gurmat ਸਾਚ ਰਹਾਉ। ਤ੍ਰੈ ਗੁਣ ਮਾਇਆ ਮੋਹੈ, ਗੁਰਮੁਖ ਚੌਥਾ ਪਦ ਪਾਏ। ਕਰ ਕਿਰਪਾ ਮੇਲਾਇਨ, ਹਰਿ ਨਾਮ ਵਸਿਆ ਮਨ ਆਏ। ਪੋਤੇ ਜਿਨ ਕੇ ਪੁੰਨ ਹੈ, ਤਿਨ ਸਤ ਸੰਗਤ ਮੇ ਲਾਏ। ਸਤ ਸੰਗਤ ਮੇ ਲਾਏ। ਪਾਈ ਰੇ Gurmat ਸਾਚ ਰਹਾਉ। ਪਾਈ ਰੇ Gurmat ਸਾਚ ਰਹਾਉ। ਸਾਚੋ ਸਾਚ ਕਮਾਉਣਾ, ਸਾਚੇ ਸ਼ਬਦ ਮਿਲਾਓ। ਸਾਚੇ ਸ਼ਬਦ ਮਿਲਾਓ। ਪਾਈ ਰੇ Gurmat ਸਾਚ ਰਹਾਉ। Gurmat ਸਾਚ ਰਹਾਉ। ਜਿਨੀ ਨਾਮ ਪਛਾਣਿਆ, ਤਿਨ ਵੇ ਤੋਂ ਬਲ ਜਾਉ। ਆਪ ਛੋੜ ਚਰਣੀ ਲਗਾ, ਚੱਲਣਾ ਤਿਨ ਕੇ ਪਾਏ। ਲਾਹਾ ਹਰਿ ਹਰਿ ਨਾਮ ਮਿਲੇ, ਸਹਜੇ ਨਾਮ ਸਮਾਏ। ਸਹਜੇ ਨਾਮ ਸਮਾਏ। ਪਾਈ ਰੇ Gurmat ਸਾਚ ਰਹਾਉ। ਪਾਈ ਰੇ Gurmat ਸਾਚ ਰਹਾਉ। ਬਿਨ ਗੁਰ ਮਹਿਲ ਨਾ ਪਾਈਐ, ਨਾਮ ਨਾ ਪ੍ਰਾਪਤ ਹੋਏ। ਐਸਾ ਸਤਿਗੁਰ ਲੋੜਿਓ, ਜਿਤੁ ਪਾਇਐ ਸੱਚ ਸੋਏ। ਅਸੁਰ ਸੰਘਾਰੇ ਸੁਖ ਵਸੈ, ਜੋ ਤਿਸ ਭਾਵੈ ਸੋ ਹੋਏ। ਜੋ ਤਿਸ ਭਾਵੈ ਸੋ ਹੋਏ। ਪਾਈ ਰੇ Gurmat ਸਾਚ ਰਹਾਉ, ਸਾਚ ਰਹਾਉ। ਸਾਚੋ ਸਾਚ ਕਮਾਵਣਾ, ਸਾਚੇ ਸ਼ਬਦ ਮਿਲਾਓ, ਸਾਚੇ ਸ਼ਬਦ ਮਿਲਾਓ। ਪਾਈ ਰੇ Gurmat ਸਾਚ ਰਹਾਉ। ਜਿਹਾ ਸਤਿਗੁਰ ਕਰ ਜਾਣਿਆ, ਤੇਹੋ ਜਿਹਾ ਸੁਖ ਹੋਏ। ਏ ਸਹਿਸਾ ਮੂਲੇ ਨਾਹੀ, ਪਾਉ ਲਾਏ ਜਨ ਕੋਏ। ਨਾਨਕ ਏਕ ਜੋਤ ਤੋਇ ਮੂਰਤੀ, ਸ਼ਬਦ ਮਿਲਾਵਾ ਹੋਏ, ਸ਼ਬਦ ਮਿਲਾਵਾ ਹੋਏ। ਪਾਈ ਰੇ Gurmat ਸਾਚ ਰਹਾਉ, Gurmat ਸਾਚ ਰਹਾਉ। ਸਾਚੋ ਸਾਚ ਕਮਾਵਣਾ, ਸਾਚੇ ਸ਼ਬਦ ਮਿਲਾਓ, ਸਾਚੇ ਸ਼ਬਦ ਮਿਲਾਓ ਭਾਈ ਮੇਰੇ Gurmat ਸਾਚ ਰਹਾਉ, Gurmat ਸਾਚ ਰਹਾਉ, Gurmat ਸਾਚ ਰਹਾਉ। ਵਾਹਿਗੁਰੂ।
ਇਸੇ ਨਾਲ ਹੀ ਹੁਣ ਦਿਓ ਇਜਾਜ਼ਤ। ਆਪ ਸਭ ਦਾ ਧੰਨਵਾਦ। ਸ਼ਬਦ ਪੜ੍ਹਦਿਆਂ, ਅਰਥ ਕਰਦਿਆਂ ਅਤੇ ਕੀਰਤਨ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਬਖਸ਼ਣਹਾਰ ਹੈ, ਖਿਮਾ ਬਖਸ਼ਣੀ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ SUBSCRIBE ਨਹੀਂ ਕੀਤਾ ਤਾਂ ਕਰੋ ਕਿਰਪਾ, ਸਾਨੂੰ ਹੋਰ ਵੀ ਮਿਹਨਤ ਕਰਨ ਦਾ ਹੌਸਲਾ ਬਖਸ਼ੋ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।